ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਲੋਕਾਂ ਦੇ ਵਿੱਚ ਵੱਡਾ ਇੱਕ ਨਾਰਾਜ਼ਗੀ ਹੈ, ਜਿਸ ਦੇ ਕਰਕੇ ਕਿ ਇੱਕ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ ਇੱਕ ਤਰੀਕ ਅਤੇ ਤਿੰਨ ਤਰੀਕ ਨੂੰ, ਅਤੇ ਇੱਕ ਤਰੀਕ ਦੀ ਕਾਲ ਜੋ ਕਿ ਸਿਮਰਨਜੀਤ ਸਿੰਘ ਮਾਨ ਐਮਪੀ ਸੰਗਰੂਰ ਵੱਲੋਂ ਦਿੱਤੀ ਗਈ ਸੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਰਪ੍ਰਸਤ ਵੀ ਹਨ, ਪ੍ਰਧਾਨ ਵੀ ਹਨ, ਉਹਨਾਂ ਨੂੰ ਅੱਜ ਸਵੇਰੇ ਹੀ ਪੰਜਾਬ ਸਰਕਾਰ, ਪ੍ਰਸ਼ਾਸਨ, ਪੁਲਿਸ ਦੁਆਰਾ ਘਰ ਦੇ ਵਿੱਚ ਹਾਊਸ ਅਰੈਸਟ ਕਰ ਦਿੱਤਾ ਗਿਆ। ਉਸ ਤੋਂ ਬਾਅਦ ਖਬਰਾਂ ਹੋਰ ਵੀ ਸਾਹਮਣੇ ਆਈਆਂ। ਬਰਜਿੰਦਰ ਸਿੰਘ ਪਰਵਾਨਾ ਜੋ ਕਿ ਦਮਦਮੀ ਟਕਸਾਲ ਜਥਾ ਰਾਜਪੁਰਾ ਤੋਂ ਆਗੂ ਹਨ, ਉਹਨਾਂ ਨੂੰ ਵੀ ਘਰ ਦੇ ਵਿੱਚ ਹਾਊਸ ਅਰੈਸਟ ਕਰ ਦਿੱਤਾ ਗਿਆ ਤੇ ਨਾਲ ਹੀ ਰਾਜ ਸਿੰਘ ਖਾਲਸਾ ਜੋ ਕਿ ਭਾਨਾ ਸਿੱਧੂ ਦੇ ਕਰੀਬੀ ਹਨ, ਅਕਸਰ ਤੁਸੀਂ ਉਹਨਾਂ ਦੇ ਨਾਲ ਦੇਖਿਆ ਹੋਵੇਗਾ ਰਾਜ ਸਿੰਘ ਖਾਲਸਾ ਨੂੰ ਭਾਨਾ ਸਿੱਧੂ ਦੇ ਨਾਲ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਤਿੰਨ ਤਰੀਕ ਦੇ ਇਕੱਠ ਨੂੰ ਰੋਕਣ ਦੇ ਲਈ ਹੋ ਸਕਦਾ ਭਾਨਾ ਸਿੱਧੂ, ਜਗਦੀਪ ਰੰਧਾਵਾ ਅਤੇ ਹੋਰ ਲੋਕਾਂ ਦੀ, ਇੱਥੋਂ ਤੱਕ ਕਿ ਪੱਤਰਕਾਰਾਂ ਤੱਕ ਨੂੰ ਵੀ ਹਾਊਸ ਅਰੈਸਟ ਜਾਂ ਫਿਰ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਤਾਂ ਕਿ ਇਸ ਇਕੱਠ ਨੂੰ ਠੱਲ ਪਾਈ ਜਾ ਸਕੇ। ਦੋਸਤੋ, ਤੁਹਾਡਾ ਕੀ ਕਹਿਣਾ ਇਸ ਕਾਰਵਾਈ ਬਾਰੇ? ਪਰ ਉੱਥੇ ਹੀ ਸਰਕਾਰ ਦੀਆਂ ਇਹ ਰੋਕਾਂ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਰੋਕ ਨਾ ਸਕੀਆਂ, ਕਿਉਂਕਿ ਰੇਲਾਂ ਨੂੰ ਰੋਕਿਆ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕਾਰਕੁਨਾਂ ਦੁਆਰਾ, ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਵੀ ਵੱਡੀ ਅਪੀਲ ਕੀਤੀ ਹੈ ਭਗਵੰਤ ਮਾਨ ਨੂੰ ਭਾਨਾ ਸਿੱਧੂ ਦੀ ਰਿਹਾਈ ਬਾਰੇ। ਆਓ ਦੇਖੋ ਇਹ ਕੁਝ ਵੀਡੀਓਜ਼ ਤੇ ਇਸ ਮਸਲੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਣਾ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਮਾਮਲੇ ਤੇ ਸਰਕਾਰ ਸਹੀ ਹੈ ਜਾਂ ਫਿਰ ਭਾਨਾ ਸਿੱਧੂ ਸਹੀ ਹੈ। ਕੌਣ ਤੁਹਾਨੂੰ ਸਹੀ ਲੱਗਦਾ ਹੈ ਕਮੈਂਟਾਂ ਦੇ ਵਿੱਚ ਦੱਸਿਓ ਤਾਂ ਕਿ ਪਤਾ ਲੱਗ ਸਕੇ ਪੰਜਾਬ ਦੀ ਆਵਾਮ ਇਸ ਮਾਮਲੇ ਤੇ ਕੀ ਸੋਚਦੀ ਹੈ, ਜੋ ਕਿ ਇਸ ਸਮੇਂ ਚਰਚਾ ਦਾ ਵਿਸ਼ਾ ਹੈ।
ਚਾਹੁੰਦੇ ਹੋ ਤੇ ਇਹ ਕਦੇ ਵੀ ਮੁਮਕਿਨ ਨਹੀਂ ਹੋਣਾ, ਕਿਉਂਕਿ ਜਿਹੜੇ ਪੰਜਾਬ ਦੇ ਆਗੂ ਸਾਹਿਬਾਨ ਨੇ, ਅਕਾਲੀ ਦਲ ਅੰਮ੍ਰਿਤਸਰ ਦੇ ਸਾਡੇ ਵਰਕਰ ਨੇ, ਸਾਡੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਉਹ ਆਪਣੇ ਆਪਣੇ ਹੋਰ ਪੰਜਾਬ ਨੂੰ ਚਾਹਣ ਵਾਲੇ ਜਿਹੜੇ ਸਾਡੇ ਨੌਜਵਾਨੀ ਹੈ ਉਹ ਘਰਾਂ ਚੋਂ ਬਾਹਰ ਆ ਚੁੱਕੀ ਹੈ। ਉਹਨਾਂ ਨੇ ਤਹੱਈਆ ਕਰ ਲਿਆ ਕਿ ਧੁਰੀ ਜਿਹੜਾ ਅੱਜ ਕਾਲ ਦਿੱਤੀ ਹੈ, ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਵੀ ਇੱਥੇ ਰੇਲਵੇ ਲਾਈਨ ਤੇ ਉਹ ਇਕੱਠੇ ਹੋ ਕੇ ਰੋਕ ਸਕਦੇ ਆ, ਉਹ ਉੱਥੇ ਹੀ ਅਸੀਂ ਮੈਸੇਜ ਦਿੰਦੇ ਆ ਕਿ ਜਿਵੇਂ ਪੁਲਿਸ ਅੱਜ ਸਾਨੂੰ ਰੋਕ ਰਹੀ ਆ, ਲੇਕਿਨ ਜਿੰਨੇ ਵੀ ਵਰਕਰ, ਆਗੂ, ਮੈਂਬਰ ਸਾਹਿਬਾਨ ਜਾਂ ਸਾਡੇ ਨੌਜਵਾਨੀ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਆਪਣੇ ਘਰਾਂ ਚੋਂ ਬਾਹਰ ਨਿਕਲਣ, ਇਕੱਠੇ ਹੋਣ। ਔਰ ਜੇਕਰ ਇਹ ਆਪਾਂ ਅੱਜ ਇਹ ਰੇਲਾਂ ਜਾਮ ਕਰ ਦਿੰਨੇ ਆ ਤੇ ਸਰਕਾਰ ਜਿਹੜੀ ਆ ਇਹ ਫੇਰ ਹੀ ਜਿਹੜਾ ਇਹ ਜ਼ੁਲਮ ਬੰਦ ਕਰੂਗੀ। ਹੋਰ ਸਾਡੇ ਅੱਗੇ ਇਹ ਲੋਕਤੰਤਰ ਤਰੀਕੇ ਦੇ ਵਿੱਚ ਸਾਡੇ ਕੋਲ ਹੋਰ ਕੋਈ ਰਾਹ ਨਹੀਂ ਹੈ। ਤੇ ਇਹੀ ਸਾਡੀ ਬੇਨਤੀ ਹੈ ਸਮੁੱਚੇ ਨੌਜਵਾਨਾਂ ਨੂੰ ਕਿ ਆਪਣੇ ਆਪਣੇ ਘਰਾਂ ਚੋਂ ਬਾਹਰ ਨਿਕਲੋ ਔਰ ਇਹ ਪੰਜਾਬ ਦੀ ਸਰਕਾਰ ਜਿਹੜਾ ਜ਼ਾਲਮ ਜਿਹੜਾ ਰਵੱਈਆ ਅਪਣਾਇਆ ਹੋਇਆ ਹੈ ਇਹ ਬੰਦ ਕਰੇ।
ਧੂਰੀ ਧੂਰੀ ਵਾਲਾ ਅੱਜ ਕੋਈ ਟ੍ਰੇਨ ਨਹੀਂ ਜਾਣ ਦੇਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲੇਰ ਸਾਹਿਬ ਪਹੁੰਚੇ ਨੇ।
ਜੋ ਪ੍ਰਧਾਨ ਸਾਹਿਬ ਦੀ ਮਤਲਬ ਕਿ ਕੱਲ ਕਾਲ ਸੀ ਕਿ ਧੂਰੀ ਵਾਲਾ ਨਾ ਅਸੀਂ ਗੱਡੀ ਜਾਣ ਦੇਣੀ ਹੈ ਨਾ ਆਉਣ ਦੇਣੀ ਹੈ, ਇਹਨਾਂ ਨੇ ਡਾਇਵਰਟ ਕਰਤੀਆਂ। ਇਹ ਸਾਡੀ ਪਾਰਟੀ ਦੀ ਜਿੱਤ ਹੈ। ਆ ਹੁਣ ਬਲੇਰ ਸਾਹਿਬ, ਬਾਬਾ ਲਹਿਣਾ ਸਿੰਘ ਜੀ ਆਏ ਨੇ, ਇਹ ਵੀ ਆਪਣੇ ਵਿਚਾਰ ਪੇਸ਼ ਕਰਨਗੇ। ਬਲੇਰ ਸਾਹਿਬ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਦਾ ਮਸਲਾ ਹੈ। ਉਹਨਾਂ ਦੀ ਜਿਹੜੀ ਹੈ ਪੰਜਾਬ ਦੀ ਜਵਾਨੀ ਨੂੰ ਟੇਢੇ ਢੰਗ ਨਾਲ ਗ੍ਰਿਫਤਾਰ ਕਰਕੇ ਤੇ ਨਜਾਇਜ਼ ਪਰਚੇ ਪਾ ਕੇ ਤੇ ਉਹਨਾਂ ਦੇ ਪਰਿਵਾਰ ਦੇ ਜੀਆਂ ਤੇ ਵੀ ਪਰਚੇ ਪਾ ਕੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਸਿਰਫ ਇੰਨੀ ਗੱਲ ਕੀਤੀ ਹੈ ਕਿ ਪੰਜਾਬ ਦੇ ਲੋਕ ਨਸ਼ਾ ਮੁਕਤ ਹੋਣ ਤੇ ਆਪਣੇ ਪੰਜਾਬ ਨੂੰ ਸੰਭਾਲਣ, ਤੇ ਉਹਨਾਂ ਹੀ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਜ਼ਾਲਮ ਸਰਕਾਰ ਨੇ ਜਿਸ ਤਰੀਕੇ ਨਾਲ ਕਿਤੇ ਪਹਿਲੀਆਂ ਗਵਰਨਮੈਂਟਾਂ ਨੇ ਸਾਡੇ ਨੌਜਵਾਨਾਂ ਨੂੰ ਵੱਢ ਕੇ ਨਾਲ ਅੱਜ ਇਹ ਨਸ਼ੇ ਦੇ ਨਾਲ ਤੇ ਆ ਗ੍ਰਿਫਤਾਰੀਆਂ ਦੇ ਨਾਲ ਸਾਨੂੰ ਦਬਾਉਣਾ ਚਾਹੁੰਦੇ ਆ। ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈ, ਇਹ ਹਮੇਸ਼ਾ ਹੀ ਇਹਨਾਂ ਨੇ ਪੰਜਾਬ ਦੀ ਤੇ ਪੰਜਾਬੀਅਤ ਦੀ ਤੇ ਕੌਮ ਦੀ ਗੱਲ ਕੀਤੀ ਹੈ, ਤੇ ਅੱਜ ਲੋੜ ਹੈ ਨੌਜਵਾਨਾਂ ਨੂੰ ਵੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਤੇ ਹਮ ਖਿਆਲੀ ਸਾਰੇ ਸੱਜਣਾ ਦਾ, ਸਾਰੀਆਂ ਜਥੇਬੰਦੀਆਂ ਦਾ ਸਾਥ ਦੇ ਕੇ ਪੰਜਾਬ ਦੇ ਵਿੱਚੋਂ ਰੇਲਾਂ ਗੁਜ਼ਰਦੀਆਂ ਹੈ, ਇਹ ਮਾਲ ਵੀ ਇੱਥੋਂ ਖੜਦੀਆਂ ਹੈ ਤੇ ਇੱਥੋਂ ਹੀ ਰਿਜ਼ਕ ਖੜ ਕੇ ਇੱਥੇ ਹੀ ਡਾਂਗ ਸੋਟਾ ਫੇਰਦੀਆਂ ਹੈ। ਇਹ ਰੇਲਾਂ ਵੀ ਰੁਕਣੀਆਂ ਚਾਹੀਦੀਆਂ ਹੈ। ਇਹ ਪੰਜਾਬ ਦਾ ਜਿਹੜਾ ਸਿਸਟਮ ਭਗਵੰਤ ਮਾਨ ਨੇ ਸ਼ੁਰੂ ਕੀਤਾ ਹੈ, ਉਹਨੂੰ ਨੱਥ ਪਾਉਣ ਵਾਸਤੇ ਸਾਨੂੰ ਡੀਸੀ ਦਫ਼ਤਰਾਂ ਦੇ ਗਾੜੀ ਮੁਰਦਾਬਾਦ ਨਿਕਲਣਾ ਚਾਹੀਦਾ ਨਾ।
ਭਗਵੰਤ ਮਾਨ ਮੁਰਦਾਬਾਦ,
ਜਿਹੜੇ ਸਾਡੇ ਡਿਬਰੂਗੜ੍ਹ ਵਾਲੇ ਸਿੰਘ ਹੈ, ਉਹਨਾਂ ਨੂੰ ਬਾਹਰ ਕਢਾ ਸਕਾਂਗੇ
ਅੰਮ੍ਰਿਤਪਾਲ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ। ਹੀ ਅਸੀਂ ਅੱਜ ਤੱਕ ਤਿਹਾੜ ਜੇਲ੍ਹ ਬਾਹਰ ਕਢਾ ਸਕੇ ਆ। ਸਾਨੂੰ ਜੇ ਇਹ ਸਾਰਾ ਕੁਝ ਕਰਨਾ ਹੈ ਤੇ ਫਿਰ ਇਹਨਾਂ ਸਰਕਾਰਾਂ ਨੂੰ ਨੱਥ ਪਾਉਣ ਵਾਸਤੇ ਇਹ ਰੇਲਾਂ ਜਿੰਦਾਬਾਦ ਜਿੰਦਾਬਾਦ ਵੀ ਰੋਕਣੀਆਂ ਪੈਣਗੀਆਂ ਤੇ ਸਾਨੂੰ ਕਚਹਿਰੀਆਂ ਵੀ ਬੰਦ ਕਰਨੀਆਂ ਪੈਣਗੀਆਂ।
ਭਾਨਾ ਸਿੱਧੂ ਜਿੰਦਾਬਾਦ,
ਸਾਡਾ ਕੋਈ ਭਵਿੱਖ ਨਹੀਂ।
ਜਥੇਦਾਰ ਹਵਾਰਾ ਜਿੰਦਾਬਾਦ,
ਆਪਣਾ ਭਵਿੱਖ ਬਣਾਉਣ ਬਣਾਉਣ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੀ ਕਾਲ ਦਿੱਤੀ ਅੱਜ ਦੀ, ਅੱਜ ਦੀਆਂ ਸਰਕਾਰਾਂ ਕੀ ਸੈਂਟਰ ਤੱਕ ਹਿੱਲੀਆਂ ਪਈਆਂ ਐ।
ਬੰਦੀ ਸਿੰਘ ਰਿਹਾ ਕਰੋ।
ਜਦੋਂ ਕੌਮ ਦਾ ਲੀਡਰ ਕੋਈ ਕਾਲ ਦਿੰਦਾ ਹੈ, ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਅੱਜ ਉਹਨਾਂ ਨੂੰ ਨਜ਼ਰਬੰਦ ਕਰਕੇ ਸਾਬਤ ਕਰਨਾ ਚਾਹੁੰਦੇ ਆ ਕਿ ਕੌਮੀਅਤ ਦੀ ਆਵਾਜ਼ ਬੰਦ ਕੀਤੀ ਜਾਵੇ, ਨਹੀਂ ਹੋ ਸਕਦੀ। ਤੇ ਪੰਜਾਬ ਦੇ ਨੌਜਵਾਨ ਆਪਣੀ ਜੇ ਕੱਲੇ ਕੱਲੇ ਜੇਲ੍ਹ ਜਾਣਾ ਚਾਹੁੰਦੇ ਆ ਤੇ ਤੁਰੇ ਜਾਣ, ਤੇ ਜੇ ਅਸੀਂ ਪਹਿਲੇ ਜਿਹੜੇ ਕੀਤੇ ਆ ਤੇ ਅੱਜ ਵਾਲੇ ਇਹਨਾਂ ਨੂੰ ਬਾਹਰ ਕਢਾਉਣਾ ਚਾਹੁੰਦੇ ਆ, ਤੇ ਅੱਜ ਅਸੀਂ ਬੇਨੜਾ ਜਿਹੜਾ ਫਾਟਕ ਹੈ ਸੰਗਰੂਰ ਦੇ ਵਿੱਚ ਉਹ ਜਾਮ ਕੀਤਾ ਹੈ। ਇਸੇ ਤਰੀਕੇ ਨਾਲ ਮਾਝੇ ਮਾਲਵੇ ਦੁਆਬੇ ਦੇ ਫਾਟਕ ਆਪੋ ਆਪਣਾ ਫਰਜ਼ ਸਮਾਨ ਸਮਝ ਕੇ ਨੌਜਵਾਨਾਂ ਨੂੰ ਬੰਦ ਕਰ ਦੇਣੇ ਚਾਹੀਦੇ ਆ। ਮੈਂ ਇੰਨੀਆਂ ਬੇਨਤੀਆਂ ਨਾਲ ਬਾਬਾ ਲਹਿਣਾ ਸਿੰਘ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਮੈਸੇਜ ਤਰੀਕੇ ਨਾਲ।
ਜੀ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮਾਂ ਆ ਗਿਆ ਹੈ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ ਬੜੀ ਗੰਭੀਰਤਾ ਦੇ ਨਾਲ ਸੋਚਣ ਦਾ। ਆਪਾਂ ਕਿੰਨਿਆਂ ਚਿਰਾਂ ਤੋਂ ਦੇਖ ਰਹੇ ਹਾਂ, ਕਦੀ ਕੋਈ ਸਰਕਾਰ ਬਦਲ ਜਾਂਦੀ ਹੈ, ਕਦੀ ਕੋਈ ਸਰਕਾਰ ਬਦਲ ਜਾਂਦੀ ਹੈ, ਕਦੀ ਕੋਈ ਸਰਕਾਰ ਆ ਜਾਂਦੀ ਹੈ, ਪਰ ਪੰਜਾਬ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਉੱਥੇ ਹੀ ਖੜੀਆਂ ਨੇ। ਪੰਜਾਬ ਦੀ ਜਿੱਥੋਂ ਬਰਬਾਦੀ ਸ਼ੁਰੂ ਹੋਈ ਹੈ, ਉੱਥੋਂ ਬਰਬਾਦੀ ਉਸੇ ਤਰ੍ਹਾਂ ਹੀ ਚੱਲਦੀ ਜਾ ਰਹੀ ਹੈ।
ਮੈਂ ਅੱਜ ਵੀ ਇਹ ਬੇਨੜਾ ਸੰਗਰੂਰ ਦੇ ਕੋਲ ਜਿਹੜਾ ਆਪਾਂ ਇੱਥੇ ਪਟੜੀ ਤੇ ਧੂਰੀ ਦੇ ਕੋਲ ਆਪਾਂ ਖੜੇ ਆ ਸਾਰੇ, ਮੈਂ ਇੱਥੋਂ ਬੇਨਤੀ ਕਰਨੀ ਚਾਹੁੰਦਾ ਸਮੂਹ ਪੰਜਾਬੀਆਂ ਨੂੰ, ਆਪਣੀ ਕੌਮ ਨੂੰ ਵੀ ਹੁਣ ਲੋੜ ਆ ਕਿੰਨਾ ਕੁ ਚਿਰ ਆਪਾਂ ਆ ਜਿਹੜੇ ਦਿੱਲੀ ਦੇ ਦਲਾਲ ਆਉਂਦੇ ਨੇ ਕਦੀ ਕਿਸੇ ਤਰੀਕੇ ਦੇ ਨਾਲ ਕਿਸੇ ਬੰਨੇ ਸਾਨੂੰ ਵਿਚਾਰਾਂ 'ਚ ਭਰਮਾ ਕੇ, ਗੱਲਾਂ 'ਚ ਭਰਮਾ ਕੇ ਆਪਣੀਆਂ ਸਰਕਾਰਾਂ ਸਾਡੀ ਹਿੱਕ ਤੇ ਇੱਥੇ ਪੰਜਾਬ ਤੇ ਬਣਾ ਲੈਂਦੇ ਨੇ।
ਧੂਰੀ ਦੇ ਕੋਲ ਹੈ ਜੀ।
ਆਪਾਂ ਇਸ ਸੋਚ ਤੋਂ ਅਜੇ ਬੜੇ ਦੂਰ ਬੈਠੇ ਆ, ਪਰ ਦਿੱਲੀ ਬੈਠੇ ਹੋਏ ਲੋਕ ਜਿਹੜੇ ਆ ਉਹ ਕਿੰਨੇ ਸਾਲ ਪਹਿਲੋਂ ਪੰਜਾਬ ਦੇ ਲੋਕਾਂ ਦਾ ਜਿਹੜਾ ਸੁਭਾਅ ਏ, ਪੰਜਾਬ ਲੋਕਾਂ ਪੰਜਾਬ ਦੇ ਲੋਕਾਂ ਦੀ ਜਿਹੜੀ ਵਿਚਾਰਧਾਰਾ ਏ ਉਹਨੂੰ ਸਮਝ ਕੇ ਤੇ ਆਪਣੀ ਕੰਪੇਨਿੰਗ ਸ਼ੁਰੂ ਕਰ ਦਿੰਦੇ ਨੇ। ਇਹੀ ਗੱਲਾਂ, ਆਹੀ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋਇਆ ਤੇ ਹੋ ਰਿਹਾ ਏ, ਇਹੀਓ ਗੱਲਾਂ ਭਗਵੰਤ ਮਾਨ ਆਪਣੀਆਂ ਸਟੇਜਾਂ ਤੇ ਕਰਦਾ ਹੁੰਦਾ ਸੀ, ਕੇਵਲ ਤੇ ਕੇਵਲ ਲੋਕਾਂ ਨੂੰ ਭਰਮਾਉਣ ਵਾਸਤੇ। ਉਹਦੇ ਪਿੱਛੇ ਤਾਕਤ ਖੜੀ ਸੀ ਦਿੱਲੀ ਦੀ, ਕੇਵਲ ਤੇ ਕੇਵਲ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਦੇ ਲੋਕਾਂ ਦਾ ਬਾਦਲਾਂ ਤੋਂ ਵੀ ਵਿਸ਼ਵਾਸ ਉੱਠ ਗਿਆ, ਕੈਪਟਨਾਂ ਤੋਂ ਵੀ ਵਿਸ਼ਵਾਸ ਉੱਠ ਗਿਆ, ਤੇ ਹੁਣ ਅੱਗੇ ਸਾਨੂੰ ਅਸੀਂ ਕੀ ਕਰਨਾ ਏ ਵੀ ਇਹ ਪੰਜਾਬ ਦੀ ਸੱਤਾ ਕਿਤੇ ਪੰਜਾਬੀਆਂ ਦੇ ਕੋਲ ਨਾ ਚਲੀ ਜਾਵੇ। ਤੇ ਉਹਨਾਂ ਨੇ ਆਪਣਾ ਉਹ ਸਾਰਾ ਪਿਛਲੇ ਪੰਜ, ਸੱਤ, ਦਸ ਸਾਲ ਡਰਾਮਾ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਕੇ ਸਰਕਾਰ ਬਣਾਈ। ਪਰ ਅੱਜ ਤੁਸੀਂ ਵੇਖੋ ਨਸ਼ਾ ਵੀ ਉਦਾਂ ਹੀ ਵਿਕ ਰਿਹਾ ਏ, ਸਿੱਖ ਕੌਮ ਦੇ ਨਾਲ ਪੰਜਾਬ ਦੇ ਨਾਲ ਧੱਕਾ ਵੀ ਉਸੇ ਤਰ੍ਹਾਂ ਹੀ ਹੋ ਰਿਹਾ ਏ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਵੇਂ ਪੰਜਾਬ ਦੀ ਪੁਲਿਸ ਹੋਂਦ 'ਚ ਆਈ ਤੇ ਉਦੋਂ ਤੋਂ ਲੈ ਕੇ ਸਿੱਖ ਕੌਮ ਦੇ ਨੌਜਵਾਨਾਂ ਦੇ ਕਤਲ ਕਰ ਰਹੀ ਹੈ, ਉਹ ਲੜੀ ਅੱਜ ਤੱਕ ਤੁਸੀਂ ਵੀ ਆਪਾਂ ਦੇਖ ਸਕਦੇ ਹਾਂ।
ਲਓ ਵੀ ਮਿੱਤਰੋ ਕੇ ਲਿਆ ਤੇ ਇੱਕ ਅੱਜ
ਕਦੀ ਕਿਸੇ ਨਾਲ ਕਿਸੇ ਨਾਂ ਤੇ ਸਾਡੇ ਆਇਓ ਵਿਚਾਰ ਦੋ ਯਾਰ
ਚੱਲ ਚੱਲ ਦੇ ਵਿਚਾਰ ਤੂੰ ਦੇ ਭਰਾ। ਇੱਕ ਯਾਰ ਅੱਜ ਸਭ ਤੋਂ ਵੱਡੀ ਗੱਲ, ਅੱਜ ਕੋਈ ਮੀਡੀਆ ਵਾਲਾ ਕੋਈ ਨਹੀਂ ਆਇਆ ਹਨਾ। ਕਿੰਨੇ ਨੂੰ ਅੱਜ ਫੋਨ ਵੀ ਬਥੇਰੇ ਨੂੰ ਕੀਤੇ, ਪਰ ਅੱਜ ਕੋਈ ਵੀ ਪੱਤਰਕਾਰ ਨਹੀਂ ਆਇਆ। ਇੱਕ ਅੱਧਾ ਆਇਆ ਵੀ ਹੋਊ ਪਰ ਜ਼ਰੂਰੀ ਨਹੀਂ, ਪਰ ਹਾਂ ਅੱਜ ਕੋਈ ਪੱਤਰਕਾਰ ਨਹੀਂ ਆਇਆ ਇੱਥੇ, ਠੀਕ ਹੈ। ਪਤਾ ਨਹੀਂ ਕੀ ਗੱਲ ਹੈ, ਸਰਕਾਰ ਦਾ ਐਡਾ ਦਾਬਾ ਯਾਰ, ਜਿਹੜੇ ਬੰਦੇ ਚਾਰ ਬੋਲਦੇ ਆ ਭਰਾਵੋ, ਅੱਜ ਬਹੁਤ ਘੱਟ, ਮੈਂ ਕਹਿੰਦਾ ਇੱਕ ਦੋ ਪੱਤਰਕਾਰ ਹੀ ਆਏ ਹੋਣਗੇ, ਪਰ ਕੋਈ ਆਏ ਨਹੀਂ। ਤੇ ਫਿਰ ਹੁਣ ਅਸੀਂ ਇੱਥੇ ਫੇਰ ਵਾਗੇ ਆ ਇੱਥੇ ਫਾਟਕ ਤੇ, ਠੀਕ ਆ। ਉਧਰੋਂ ਜਿਹੜੀਆਂ ਟ੍ਰੇਨਾਂ ਨੇ ਉਹ ਡਾਇਵਰਟ ਕਰਤੀਆਂ ਭਗਵੰਤ ਮਾਨ ਨੇ, ਕਿਉਂਕਿ ਵੀ ਨੌਜਵਾਨਾਂ ਦਾ ਜਿਹੜਾ ਏਕਾ ਇਕੱਠ ਹੋ ਰਿਹਾ ਹੈ, ਰਾਹਾਂ 'ਚ ਬਹੁਤ ਨੌਜਵਾਨ ਰੋਕੇ ਨੇ ਸਾਡੇ। ਅਸੀਂ ਵੀ ਸਵੇਰੇ ਤੜਕੇ ਪੰਜ ਵਜੇ ਨਿਕਲੇ, ਨਹੀਂ ਤਾਂ ਇਹਨਾਂ ਨੇ ਸਾਨੂੰ ਵੀ ਇੱਥੇ ਤੱਕ ਆਉਣ ਨਹੀਂ ਦੇਣਾ ਸੀ। ਅਸੀਂ ਤਾਂ ਸਵੇਰੇ ਸਵੇਰੇ ਆ ਗਏ।
ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਸੱਦਾ, ਉਹਨਾਂ ਦੀ ਪਾਰਟੀ ਦੇ ਲੀਡਰ ਇਹਨਾਂ ਦੇ ਸਹਿਤ ਬੈਠ ਕੇ ਸਾਰੀ ਦੁਨੀਆ ਨੂੰ ਦੇਣਾ ਚਾਹੁੰਦਾ ਕਿ ਇਸੇ ਤਰ੍ਹਾਂ ਤੁਸੀਂ ਵੀ ਸੜਕਾਂ ਤੇ ਉਤਰੋ। ਜ਼ੁਲਮ ਦੇ ਖਿਲਾਫ ਘਰਾਂ ਵਿੱਚ ਬੈਠ ਕੇ ਕਦੇ ਸੰਘਰਸ਼ ਨਹੀਂ ਲੜੇ ਜਾਂਦੇ, ਸੰਘਰਸ਼ ਲੜੇ ਜਾਂਦੇ ਨੇ ਸੜਕਾਂ ਤੇ ਬੈਠ ਕੇ। ਜਿਵੇਂ ਆ ਸਿੰਘ ਕਈ ਥਾਵਾਂ ਤੋਂ ਕਾਰਵਾਈਆਂ ਆਪਣੀਆਂ ਪਾਉਂਦੇ ਹੋਏ ਆ ਹੁਣ ਬੇਨੜੇ ਦੇ ਫਾਟਕ ਤੇ ਬੈਠੇ ਨੇ। ਆਹ ਟ੍ਰੇਨ ਸਾਹਮਣੇ ਬਹਾਦਰ ਸਿੰਘ ਵਾਲੇ ਰੁਕੀ ਹੋਈ ਹੈ। ਪਹਿਲਾਂ ਤਿੰਨ ਟ੍ਰੇਨਾਂ ਜਿਹੜੀਆਂ ਨੇ, ਆ ਸੱਜੇ ਪਾਸੇ ਮੇਰਾ ਜਿਹੜਾ ਮੈਨੂੰ ਨਹੀਂ ਪਤਾ ਕਿਹੜਾ ਸਟੇਸ਼ਨ ਹੈ, ਉੱਥੇ ਰੁਕਿਆ। ਮੈਂ ਬਾਹਰ ਤੋਂ ਆ, ਮੈਂ ਪਟਿਆਲੇ ਤੋਂ ਆ। ਸੋ ਸਾਡਾ ਜਿਹੜਾ ਕਾਲ ਸੀ ਕਿ ਨਾ ਤਾਂ ਧੂਰੀ ਵੱਲ ਨੂੰ ਭਗਵੰਤ ਮਾਨਾ ਤੇਰੇ ਜਿੱਥੋਂ ਤੂੰ ਐਮਐਲਏ ਜਿੱਤਿਆ, ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਸਕਿਆ, ਨਾ ਉੱਥੇ ਕੋਈ ਟ੍ਰੇਨ ਜਾਊਗੀ, ਨਾ ਉੱਥੋਂ ਕੋਈ ਟ੍ਰੇਨ ਬਾਹਰ ਜਾਊਗੀ।
ਬੋਲੇ ਸੋ ਨਿਹਾਲ।
ਮਤ ਜਾਣੀ ਕਿ ਬੋਤਾ ਸਿੰਘ ਗਰਜਾ ਸਿੰਘ ਦੀ ਵਿਰਾਸਤੀ ਖੂਨ ਖਤਮ ਹੋ ਗਿਆ। ਇਹ ਪੰਜਾਬ ਦੀ ਧਰਤੀ ਜਿੱਥੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਚੱਲਦੀ ਹੈ, ਜਦੋਂ ਤੱਕ ਇਹ ਧਰਤੀ ਰਹੂਗੀ ਉਦੋਂ ਤੱਕ ਇਹ ਸੋਚ ਜਿਉਂਦੀ ਰਹੇਗੀ, ਇਹਨੂੰ ਕੋਈ ਮਾਰ ਨਹੀਂ ਸਕਦਾ। ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ ਨੇ, ਸਾਡਾ ਹਾਰ ਸ਼ਿੰਗਾਰ ਨੇ ਗ੍ਰਿਫਤਾਰੀਆਂ ਜਦੋਂ ਅਸੀਂ ਕਿਸੇ ਮਕਸਦ ਲਈ ਕਰਦੇ ਹਾਂ। ਸਾਡੀਆਂ ਗ੍ਰਿਫਤਾਰੀਆਂ ਸੁਖਬੀਰ ਮਜੀਠੀਏ ਵਾਂਗ ਚਿੱਟਿਆਂ ਤੇ ਨਹੀਂ ਹੁੰਦੀਆਂ, ਸਾਡੀਆਂ ਗ੍ਰਿਫਤਾਰੀਆਂ ਭ੍ਰਿਸ਼ਟਾਚਾਰ ਤੇ ਧਰਮਸੋਤਾਂ ਵਾਂਗ ਨਹੀਂ ਹੁੰਦੀਆਂ। ਅਸੀਂ ਬੀਜੇਪੀ ਦੇ ਦਲਾਲ ਨਹੀਂ ਬਣਦੇ ਅਮਰਿੰਦਰ ਸਿੰਘ ਵਾਂਗ। ਅਸੀਂ ਰੜੇ ਮੈਦਾਨ ਤੇ ਸਿਮਰਨਜੀਤ ਸਿੰਘ ਮਾਨ ਦੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ, ਜਿਨ੍ਹਾਂ ਨੂੰ ਅਸੀਂ ਮੌਜੂਦਾ ਸਮੇਂ 'ਚ ਭਾਈ ਬੋਤਾ ਸਿੰਘ, ਗਰਜਾ ਸਿੰਘ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਦੀ ਔਲਾਦ ਦੇ ਰੂਪ 'ਚ ਦੇਖਿਆ। ਮੈਂ ਭਿੰਡਰਾਂ ਵਾਲਿਆਂ ਦੀ ਸੋਚ ਜਿਹੜੀ ਅਸਲ ਵਿੱਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦੀ ਸੋਚ ਹੈ, ਉਹਦੇ ਤਹਿਤ ਇੱਥੇ ਬੈਠ ਕੇ ਸਾਡੀ ਸਾਰੀ ਪਾਰਟੀ ਪਹਿਰਾ ਦੇ ਰਹੀ ਹੈ। ਤੇ ਅੱਜ ਫੜ ਲਓਗੇ, ਕੋਈ ਗੱਲ ਨਹੀਂ। ਦੀਪ ਦੀ ਗੱਲ ਯਾਦ ਆਉਂਦੀ ਹੈ। ਦੀਪ ਜਦੋਂ ਫੜ ਕੇ ਤਿਹਾੜ ਜੇਲ੍ਹ 'ਚ ਬੰਦ ਕਰਤਾ ਦੀਪ ਸਿੱਧੂ, ਉੱਥੇ ਯਾਸੀਨ ਮਲਕ ਬੈਠਾ ਸੀ ਪਹਿਲਾਂ ਹੀ ਤਿਹਾੜ ਜੇਲ੍ਹ ਦੇ ਵਿੱਚ। ਯਾਸੀਨ ਮਲਕ ਨੂੰ ਦੀਪ ਨੇ ਕਿਹਾ ਕਿ ਇਹ ਮੇਰੇ ਤੇ ਤੋਹਮਤਾਂ ਲਾਉਂਦੇ ਨੇ, ਤਾਂ ਯਾਸੀਨ ਮਲਕ ਜਿਹੜਾ ਜੰਮੂ ਕਸ਼ਮੀਰ ਕਸ਼ਮੀਰ ਦਾ ਜਹਾਦੀ ਹੈ, ਉਹਨੇ ਉਹਨੂੰ ਸਮਝਾਇਆ ਇਹ ਜਿਹੜੀਆਂ ਤੋਹਮਤਾਂ ਨੇ ਇਹ ਮਨ ਸ਼ਿੰਗਾਰ ਹੈ, ਇਹਨਾਂ ਸਮੇਤ ਇਹਨਾਂ ਤੋਹਮਤਾਂ ਸਮੇਤ ਕੱਪੜੇ ਪਾ ਕੇ ਜਿਨ੍ਹਾਂ ਤੇ ਦਾਗੋ ਦਾਗ ਖੂਨੋ ਖੂਨ ਸਰਕਾਰ ਦੇ ਛਿੱਟੇ ਪਾਏ ਹੋਣਗੇ, ਉਹਨੂੰ ਤਮਗੇ ਸਮਝ, ਉਹ ਤਮਗੇ ਲੈ ਕੇ ਸਰੇ ਬਾਜ਼ਾਰ 'ਚ ਜਾ। ਸਾਨੂੰ ਉਰਦੂ ਵਾਲਾ ਸ਼ੇਰ ਨਹੀਂ ਆਉਂਦਾ। ਉਹ ਯਾਸੀਨ ਮਲਕ ਨੇ ਦੀਪ ਸਿੱਧੂ ਨੂੰ ਤਿਹਾੜ ਜੇਲ੍ਹ 'ਚ ਸੁਣਾਇਆ ਤੇ ਦੀਪ ਸਿੱਧੂ ਨੂੰ ਸਾਨੂੰ ਆ ਕੇ ਸਭਾ ਦੇ ਵਿੱਚ ਸੁਣਾਇਆ। ਉਹ ਦੀਪ ਮੇਰੇ ਭਰਾ, ਤੂੰ ਚਲਾ ਗਿਆ, ਪਰ ਤੇਰੀਆਂ ਬਾਤਾਂ ਚਿਰਾਂ ਤੱਕ ਹੁੰਦੀਆਂ ਰਹਿਣਗੀਆਂ। ਪੰਜਾਬ ਦੀ ਨੌਜਵਾਨੀ ਤੇਰੀਆਂ ਬਾਤਾਂ ਪਾਉਂਦੀ ਰਹੇਗੀ।
ਬੋਲੇ ਸੋ ਨਿਹਾਲ।
ਸੋ ਮੈਂ ਆਪਣੀ ਗੱਲ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਉਹ ਖਬਰ ਆਈ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਇੱਕ ਸੀਨੀਅਰ ਬਜ਼ੁਰਗ ਪੰਜਾਬ ਦੇ ਨੇਤਾ ਨੇ, ਸੰਗਰੂਰ ਸੀਟ ਨੂੰ ਉਹ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਨੂੰ ਹਾਊਸ ਅਰੈਸਟ ਤੇ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨੂੰ ਅੰਡਰ ਹਾਊਸ ਅਰੈਸਟ ਕਰਤਾ। I think it is such a sad day for in the Indian democracy. ਅੱਜ ਪੰਜਾਬ ਵਾਸਤੇ, ਜਿਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਐਮਰਜੈਂਸੀ ਦੇ ਖਿਲਾਫ, ਆਜ਼ਾਦੀ ਵਾਸਤੇ, ਦੇਸ਼ ਵਾਸਤੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਔਰ ਉਸੇ ਸੋਚ ਤੇ ਅੱਜ ਵੀ ਪੰਜਾਬੀ ਖੜੇ ਆ, ਅੱਜ ਵੀ ਆਪ ਦੀ ਆਵਾਜ਼ ਬੁਲੰਦ ਕਰ ਰਹੇ ਸੀ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ। ਔਰ ਆਪੋਜੀਸ਼ਨ ਦਾ ਕੰਮ ਹੈ ਸਰਕਾਰਾਂ ਦੀ ਆਲੋਚਨਾ ਕਰਨੀ ਆ, ਸਰਕਾਰਾਂ ਦੇ ਜੇ ਕੋਈ ਕੰਮ ਮਾੜੇ ਆ ਉਸ ਨੂੰ ਜਗ ਜ਼ਾਹਰ ਕਰਕੇ ਉਹਦੀ ਵਿਰੋਧਤਾ 'ਚ ਖਲੋਣਾ। ਇਹੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਮਗਰ ਅੱਜ ਦੇ ਹਾਲਾਤ ਵੇਖ ਲਿਓ ਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਡਿਕਟੇਟੋਰੀਅਲ ਐਟੀਟਿਊਡ ਅਡਾਪਟ ਕਰਕੇ, ਤਾਨਾਸ਼ਾਹੀ, ਧੱਕੇਸ਼ਾਹੀ ਵਾਲਾ ਰਵੱਈਆ ਅਡਾਪਟ ਕਰਕੇ ਵਿਰੋਧੀਆਂ ਤੇ ਵੈਸੇ ਤਾਂ ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਘੇਰਾ ਪਾਇਆ ਜਾ ਰਿਹਾ, ਮਗਰ ਮਾਨ ਸਾਹਿਬ, ਜਿਨ੍ਹਾਂ ਦੀ ਉਮਰ ਲਗਭਗ ਅੱਸੀ ਸਾਲ ਦੀ ਹੋ ਗਈ ਹੈ, ਉਹਨਾਂ ਨੇ ਸਿਰਫ ਇੱਕ ਇਹ ਐਲਾਨਿਆ ਸੀ ਕਿ ਮੈਂ ਧੂਰੀ 'ਚ ਘਿਰਾਓ ਕਰੂੰਗਾ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਔਰ ਉਸ ਗੱਲ ਨੂੰ ਲੈ ਕੇ ਅੱਜ ਉਹਨਾਂ ਨੂੰ ਹਾਊਸ ਅਰੈਸਟ ਕਰਤਾ, ਅੰਡਰ ਹਾਊਸ ਅਰੈਸਟ ਰੱਖ ਲਿਆ ਗਿਆ। ਮੈਂ ਸਮਝਦਾ this is a very sad day. ਇਹ ਬੜਾ ਇਹਦਾ ਦੁੱਖ ਹੈ, ਅਫਸੋਸ ਹੈ। ਐਂਡ I personally Sardar Simranjeet Singh Mann ਸਾਹਿਬ ਦੇ ਨਾਲ ਮੈਂ ਇਨ ਸੋਲੀਡੈਰਿਟੀ ਖਲੋਨਾ ਔਰ ਇਸ ਸਰਕਾਰ ਦੇ ਇਸ ਧੱਕੇਸ਼ਾਹੀ ਦੇ ਫੈਸਲੇ ਦੇ ਵਿਰੁੱਧ ਆਪਦੀ ਆਵਾਜ਼ ਬੁਲੰਦ ਕਰਦਾ। ਔਰ ਮੈਂ ਭਗਵੰਤ ਮਾਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਮਿੱਤਰਾ ਬੰਦਾ ਬਣ ਜਾ, ਜੇ ਉਹ ਦਿਨ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣੇ, ਠੀਕ ਹੈ? ਔਰ ਇਹ ਗੱਲਾਂ ਬਹੁਤ ਖਤਰਨਾਕ ਵੀ ਬੋ ਰਿਹਾ ਪੰਜਾਬ ਵਾਸਤੇ। ਲਾਅ ਐਂਡ ਆਰਡਰ ਤੁਹਾਡੇ ਤੋਂ ਸੰਭਲ ਨਹੀਂ ਰਿਹਾ, ਬੇੜਾ ਗਰਕ ਹੋ ਗਿਆ ਸਟੇਟ 'ਚ, ਲਾਅਲੈਸਨੈਸ ਹੋ ਗਈ ਹੈ। ਜੋ ਮਰਜ਼ੀ ਜਿੱਥੇ ਮਰਜ਼ੀ ਕਤਲੋ ਗਾਰਤ, ਕੰਟਰੈਕਟ ਕਿਲਿੰਗ, ਜੇਲ੍ਹਾਂ 'ਚੋਂ ਇੰਟਰਵਿਊ, ਉਹ ਤੁਹਾਡੇ ਤੋਂ ਸਾਂਭੇ ਨਹੀਂ ਜਾਂਦੇ ਤੇ ਕੋਈ ਇਲੈਕਟਡ ਮੈਂਬਰ ਆਪਦੀ ਗੱਲ ਕਰੇ, ਆਵਾਜ਼ ਬੁਲੰਦ ਕਰੇ, ਉਹ ਤੁਹਾਨੂੰ ਪਸੰਦ ਨਹੀਂ ਆਉਂਦੀ, ਤੁਸੀਂ ਧੱਕਾ ਸ਼ੁਰੂ ਕਰ ਦਿੰਦੇ ਹੋ। ਇਹ ਗੱਲ ਬਾਹਲਾ ਚਿਰ ਨਹੀਂ ਚੱਲਣਾ। ਚਲੋ ਜਿੰਨਾ ਚਿਰ ਰੱਬ ਨੇ ਤੇਰੇ ਹੱਕ 'ਚ ਲਿਖੀ ਹੈ ਓਨਾ ਚਿਰ ਹੀ ਮੁੱਖ ਮੰਤਰੀਸ਼ਿਪ ਚੱਲਣੀ ਆ, ਮੁੜ ਕੇ ਬੁਲਾਉਣਾ ਕਿਸੇ ਨੇ ਨਹੀਂ। ਇਸ ਲਈ ਇਹ ਸਾਰੀ ਹਰਕਤਾਂ ਤੋਂ ਜਿਹੜਾ ਪ੍ਰਸ਼ਾਸਨ ਪੁੱਠੇ ਕੰਮਾਂ ਦਾ ਸਾਥ ਦੇ ਰਿਹਾ, I think ਉਹਨਾਂ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਕਿ ਭਾਈ ਭੁਗਤਣੀਆਂ ਪੈਣੀਆਂ। No one will support the wrong. ਔਰ ਮੈਂ ਆਸ ਕਰਦਾ, ਉਮੀਦ ਕਰਦਾ ਕਿ ਇਹ ਜਿਹੇ ਫੈਸਲੇ, ਭਗਵੰਤ ਮਾਨ ਦੇ ਗਲਤ ਫੈਸਲੇ ਪ੍ਰਸ਼ਾਸਨ ਲਾਗੂ ਨਾ ਕਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।